ਅੱਜ ਸਵੇਰੇ ਤੜਕੇ ਅਜਨਾਲਾ ਦੇ ਸਿਵਲ ਹਸਪਤਾਲ ਚੌਂਕ ਵਿੱਚ ਇੱਕ ਸਕੂਲ ਵੈਨ ਤੇ ਅਲਟੋ ਕਾਰ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਦਿਆਲਪੁਰ ਦੇ ਰਹਿਣ ਵਾਲੇ ਅਲਟੋ ਕਾਰ ਚਾਲਕ ਨੇ ਦੱਸਿਆ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਸੀ। ਜਦੋਂ ਉਹ ਸਰਕਾਰੀ ਹਸਪਤਾਲ ਨੇੜੇ ਪਹੁੰਚਿਆ ਤਾਂ ਇੱਕ ਨਿੱਜੀ ਸਕੂਲ ਦੀ ਵੈਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਇਹ ਵੈਨ ਬੱਚਿਆਂ ਦੇ ਨਾਲ ਲੱਦੀ ਹੋਈ ਸੀ, ਪਰ ਇਸ ਹਾਦਸੇ ਦੇ ਵਿੱਚ ਬੱਚੇ ਵਾਲ-ਵਾਲ ਬਚੇ ਨੇ। ਉਹਨਾਂ ਕਿਹਾ ਕਿ ਉਹਨਾਂ ਵੈਨ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਉਸ ਦੇ ਕੋਲੋਂ ਸ਼ਰਾਬ ਦੀ ਬਦਬੂ ਆ ਰਹੀ ਹੈ, ਤਾਂ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਸੰਘਣੀ ਧੁੰਦ ਹੋਣ ਕਰਕੇ ਰੋਜ਼ਾਨਾ ਹੀ ਐਕਸੀਡੈਂਟ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਨੇ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ। ਇਸ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੇ ਦੋਵੇਂ ਹਾਦਸਾਗ੍ਰਸਤ ਗੱਡੀਆਂ ਨੂੰ ਥਾਣੇ ਭੇਜ ਦਿੱਤਾ ਹੈ ਤੇ ਦੋਸ਼ੀ ਪਾਏ ਗਏ ਵਿਅਕਤੀ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਅਲਟੋ ਕਾਰ ਚਾਲਕ ਤੇ ਪੁਲਿਸ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ। ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ ਬੀਐਸਐਫ ਵਾਲੀ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ ਕੇਬੀਐਸ ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ। ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ। ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ। ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ। ਬ੍ਰੇਕ ਉਹ ਵੇਖੋ ਕਿੱਥੋਂ ਘੜੀਸਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ। ਤੇ ਉਲਟਾ ਉਲਟਾ ਮੇਰੇ ਗਲ ਪੈਣ ਤੇ ਦਾਰੂ ਦੇ ਬੋ ਆਉਂਦੀ ਨਗੇ। ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ। ਤਾਂ ਦਾਰੂ ਪੀਤੀ ਜਾਂਦਾ, ਮੈਂ ਤਾਂ ਰਾਤ ਦੀ ਪੀਤੀ ਆ। ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਸੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ, ਅਸੀਂ ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ ਤੇ ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਮਤਲਬ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ ਸ੍ਰੀ ਹਰਕ੍ਰਿਸ਼ਨ ਦੀ ਹੈ, ਹਰਕ੍ਰਿਸ਼ਨ ਦੀ ਹੈ।
ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ?
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ 20 25 ਦੀ, ਦੂਜਾ ਗੇਅਰ ਹੀ ਅਜੇ। ਤਾਂ ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨੇ ਗੱਲ ਆ, ਟਾਇਰ ਨਵਾਂ ਪਾਇਆ ਮੇਰਾ ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ। ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਹੀ ਜਦੋਂ
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ। ਤਾਂ ਮੈਂ ਲੇਟ ਹੋ ਗਿਆ, ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ।
ਮਤਲਬ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਨਹੀਂ ਲੱਗੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਆ। ਗੱਡੀ ਸਾਰੀ ਉਹਨਾਂ ਨੇ
ਹੁਣ ਪੁਲਿਸ ਲੈ ਗਈ ਆ ਉਹਨੂੰ?
ਹਾਂਜੀ।
ਹੁਣ ਪੁਲਿਸ ਲੈ ਗਈ ਆ ਉਸ?
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਰਹੀ।
ਜਿਸ ਨੇ ਜਿਹੜਾ ਡਰਾਈਵਰ ਸੀ, ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ।
ਮੌਕੇ ਤੇ ਭੱਜ ਗਿਆ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਆ। ਤੇ ਦਾਰੂ ਪੀ ਕੇ ਗੱਡੀ ਚਲਾਉਣੀ ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇਟਾ ਕੋਈ ਨਹੀਂ, 2-3 ਦਿਨ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ ਜਾਨੀ।
ਇਹ ਸਕੂਲ ਵੈਨ ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ, ਆਲਟੋ ਕਾਰ ਦੇ ਵਿੱਚ। ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰਵਾਈ ਕਰਾਂਗੇ।
ਤੁਹਾਡਾ ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ। ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ BSF ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ KVS ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ, ਉਹ ਬੰਦੇ ਨੇ ਕੀ ਕੀਤਾ।